ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ। ਮੈਂ ਹਰਜਿੰਦਰ ਸਿੰਘ ਢਿੱਲੋਂ ਤੇ ਅੱਜ ਸਵੇਰ ਤੋਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਉਹ ਬੇਹੱਦ ਜਿਹੜੀਆਂ ਕਿ ਅਫਸੋਸਜਨਕ ਨੇ। ਪੰਜਾਬ ਦਾ ਇੱਕ ਨੌਜਵਾਨ ਰਾਜਵੀਰ ਸਿੰਘ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਰਾਜਵੀਰ ਸਿੰਘ ਜਵੰਦਾ ਸੀ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ ਸੀ ਤੇ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਪਰਿਵਾਰਕ ਮੈਂਬਰ ਦੁੱਖ ਜਿਹੜਾ ਕਿ ਜ਼ਾਹਰ ਕਰਦੇ ਨਜ਼ਰ ਆਏ ਨੇ, ਕਿਉਂਕਿ ਜਿਸ ਮਾਂ ਦਾ ਪੁੱਤ ਚਲਾ ਗਿਆ, ਜਿਸ ਭੈਣ ਦਾ ਭਰਾ ਚਲਾ ਗਿਆ, ਜਿਸ ਘਰਵਾਲੀ ਦਾ ਘਰ ਵਾਲਾ ਚਲਾ ਗਿਆ, ਉਹਨਾਂ ਨੂੰ ਪਤਾ ਹੁੰਦਾ ਬੱਚਿਆਂ ਦਾ ਪਿਓ ਚਲਾ ਗਿਆ। ਅੱਜ ਜਿਹੜਾ ਕਿ ਬੱਚਿਆਂ ਦੇ ਪਿਓ ਦੇ ਸਿਰ ਤੋਂ ਉਹਨਾਂ ਦੇ ਪਿ- ਸਾਇਆ ਉੱਠ ਗਿਆ। ਤਾਂ ਇਹ ਪੂਰੀ ਜਿਹੜੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੱਚਿਆਂ ਦਾ ਜਿਹੜਾ ਇੱਕ ਦਸ ਸਾਲ ਦਾ ਦੱਸਿਆ ਜਾ ਰਿਹਾ ਇੱਕ ਬੱਚਾ, ਇੱਕ ਇੱਕ ਗਿਆਰਾਂ ਸਾਲ ਦਾ। ਤਾਂ ਇਹ ਜਿਹੜੀ ਪੂਰੀ ਅਸੀਂ ਅੱਜ ਇੱਥੋਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਰਾਜਵੀਰ ਸਿੰਘ ਜਵੰਦਾ ਦੇ ਘਰ ਦੇ ਬਿਲਕੁਲ ਬਾਹਰ ਖੜ੍ਹੇ ਹਾਂ। ਤਾਂ ਰਾਜਵੀਰ ਸਿੰਘ ਜਵੰਦਾ ਨੂੰ ਚਾਹੁਣ ਵਾਲੇ ਬਹੁਤ ਲੋਕ ਸਨ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਗੁਰੂ ਘਰਾਂ ਦੇ ਵਿੱਚ ਜਾ ਕੇ। ਇੱਕੋ ਹੀ ਅਰਦਾਸ ਹੁੰਦੀ ਸੀ ਕਿ ਰਾਜਵੀਰ ਸਿੰਘ ਜਵੰਦਾ ਆਪਣੀ ਜਿਹੜੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਸ ਦੇ ਵਿੱਚੋਂ ਜ਼ਿੰਦਗੀ ਦੀ ਜਿੱਤ ਹੋਵੇ, ਰਾਜਵੀਰ ਸਿੰਘ ਜਵੰਦਾ ਫੇਰ ਆਪਣੇ ਪਰਿਵਾਰ ਦੇ ਵਿੱਚ ਆਵੇ, ਹੱਸਦਾ ਵਸਦਾ ਉਹ ਘਰ ਅੱਜ ਦੁੱਖਾਂ ਦੇ ਪਹਾੜ ਉਸ ਪਰਿਵਾਰ ਦੇ ਉੱਪਰ ਟੁੱਟਿਆ। ਤਾਂ ਅਸੀਂ ਪੂਰੀਆਂ ਤਸਵੀਰਾਂ ਜਿਹੜੀਆਂ ਕਿ ਸਵੇਰੇ ਫੋਰਟਿਸ ਹਸਪੀਟਲ ਤੋਂ ਜਿਹੜੀ ਖਬਰ ਸਾਹਮਣੇ ਆਉਂਦੀ ਆ, ਫੋਰਟਿਸ ਹਸਪੀਟਲ ਦੇ ਵਿੱਚ ਕੋਈ ਇੱਕ ਵਾਰ ਨਹੀਂ ਹੋਇਆ, ਅਨੇਕਾਂ ਵਾਰ ਹੋਇਆ। ਜਦੋਂ ਇਸ ਤੋਂ ਪਹਿਲਾਂ ਜਸਵਿੰਦਰ ਸਿੰਘ ਭੱਲਾ ਪਹੁੰਚਦੇ ਨੇ ਤਾਂ ਇਲਾਜ ਦੇ ਲਈ ਉਹਨਾਂ ਦਾ ਦੇਹਾਂਤ ਹੋ ਜਾਂਦਾ। ਉਸ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਪੰਜਾਬ ਦੇ ਪੋਲੀਟਿਕਸ ਹੁੰਦੇ ਨੇ ਉਹ ਪਹੁੰਚਦੇ ਨੇ ਤਾਂ ਉਹਨਾਂ ਦਾ ਦੇਹਾਂਤ ਹੋ ਜਾਂਦਾ। ਇਹ ਲਗਾਤਾਰ ਜਿਹੜੀਆਂ ਕਿ ਖਬਰਾਂ ਪੰਜਾਬ ਦੇ ਲਈ ਅਣਸੁਖਾਵੀਆਂ ਨੇ, ਜਦੋਂ ਇਹ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਜਾ ਕੇ ਕਿਸੇ ਨਾ ਕਿਸੇ ਕਮਿਊਨਿਟੀ ਨੂੰ ਘਾਟਾ ਪੈਂਦਾ ਹੀ ਆ। ਪਰ ਰਾਜਵੀਰ ਸਿੰਘ ਜਵੰਦਾ ਦੇ ਜਾਣ ਦੇ ਨਾਲ ਪੂਰੇ ਪੰਜਾਬ ਨੂੰ ਘਾਟਾ ਪਿਆ। ਰਾਜਵੀਰ ਸਿੰਘ ਜਵੰਦਾ ਇੱਕ ਹੋਣਹਾਰ ਤੇ ਪੰਜਾਬੀਆਂ ਨੂੰ ਪ੍ਰਮੋਟ ਕਰਨ ਵਾਲੇ ਜਾਂ ਪੰਜਾਬੀਆਂ ਦੀ ਪੰਜਾਬੀਆਂ ਦੀ ਗੱਲ ਕਰਨ ਵਾਲੇ ਕਲਾਕਾਰ ਸਨ, ਜਿਨ੍ਹਾਂ ਨੂੰ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਅਲਵਿਦਾ ਕਹਿ ਗਏ। ਇਹ ਪੂਰੀ ਤਸਵੀਰ ਅਸੀਂ ਤੁਹਾਡੇ ਤੱਕ ਸਾਂਝੀ ਕੀਤੀ ਹੈ। ਇਸ ਤੋਂ ਬਾਅਦ ਗੱਲ ਕਰੀਏ ਤਾਂ ਰਾਜਵੀਰ ਸਿੰਘ ਜਵੰਦਾ ਦਾ ਕੱਲ੍ਹ ਨੂੰ ਪਿੰਡ ਪੋਨਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ ਅਤੇ ਪਰਿਵਾਰਕ ਮੈਂਬਰ ਸਾਰੇ ਉੱਥੇ ਪਹੁੰਚੇ ਨੇ। ਇਸ ਤੋਂ ਪਹਿਲਾਂ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਣਾ, ਪੋਸਟਮਾਰਟਮ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ ਉਸ ਦੇ ਆਧਾਰ 'ਤੇ ਜੋ ਅਗਲੀ ਕਾਰਵਾਈ ਆ ਉਹ ਕੀਤੀ ਜਾਣੀ ਆ। ਤਾਂ ਲਗਾਤਾਰ ਜਿਹੜੇ ਕਿ ਕਲਾਕਾਰ ਜਾਂ ਜਿਹੜਾ ਆਪਾਂ ਇੰਡਸਟਰੀ ਦੀ ਜਿਹੜੀ ਦੁਨੀਆ ਗੀ ਉਸ ਦੇ ਵਿੱਚ ਸੋਗ ਦੀ ਲਹਿਰ ਆ, ਇਕੱਲੀ ਇੰਡਸਟਰੀ ਦੀ ਦੁਨੀਆ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਸੋਗ ਦੀ ਲਹਿਰ ਆ। ਇਹ ਦੇਖੋ ਕਿ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਆਰਟਿਸਟ ਕਲਾਕਾਰ ਪਹੁੰਚ ਰਹੇ ਨੇ। ਤਾਂ ਇੱਥੋਂ ਦੀ ਇਹ ਤਸਵੀਰ ਆ।
ਇੱਥੇ ਇਹ ਉਹਨਾਂ ਦਾ ਘਰ ਆ, ਉਹਨਾਂ ਦਾ ਪਰਿਵਾਰਕ ਜਿਹੜਾ ਪਰਿਵਾਰ ਸੀ ਉਹ ਇੱਥੇ ਰਹਿੰਦਾ ਸੀ, ਕਿਉਂਕਿ ਉਹਨਾਂ ਨੇ ਬਚਪਨ ਜਵਾਨੀ ਜਿਹੜੀ ਕਿ ਆਪਣੇ ਪਿੰਡ ਦੇ ਵਿੱਚ ਮਾਣੀ ਆ, ਪੂਨਾ ਦੇ ਵਿੱਚ। ਪਰ ਫਿਰ ਵੀ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਪਹਿਲਾਂ ਇਸ ਦੁਨੀਆ ਤੋਂ ਨੌਜਵਾਨ ਕਲਾਕਾਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਜਾਣਾ ਉਹ ਬੇਹੱਦ ਮੰਦਭਾਗਾ ਸੀ ਤੇ ਅੱਜ ਰਾਜਵੀਰ ਸਿੰਘ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਅਸੀਂ ਤੁਹਾਡੇ ਨਾਲ ਇਸੇ ਕਰਕੇ ਜਿਹੜੀਆਂ ਕਿ ਗੱਲਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਪੰਜਾਬ ਪੰਜਾਬੀਅਤ ਦੀ ਗੱਲ ਕਰਨ ਵਾਲੇ ਨੌਜਵਾਨ ਸਨ ਇਹ, ਜਿਨ੍ਹਾਂ ਨੇ ਪੰਜਾਬੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਲਿਜਾ ਕੇ ਖਿਲਾਰ ਦਿੱਤਾ ਸੀ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਡਾਕਟਰਾਂ ਦੇ ਵੱਲੋਂ ਜਿਹੜਾ ਕਿ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾ ਰਿਹਾ ਸੀ ਪਿਛਲੇ ਦਸਾਂ ਗਿਆਰਾਂ ਦਿਨਾਂ ਤੋਂ, ਪਰ ਹੁਣ ਜਿਹੜਾ ਕਿ ਰਾਜਵੀਰ ਸਿੰਘ ਜਵੰਦਾ ਦੀ ਖਬਰ ਸ਼ਾਇਦ ਕਿਤੇ ਨਾ ਕਿਤੇ ਨਾ ਸੁਣਨ ਨੂੰ ਮਿਲੇ, ਕਿਉਂਕਿ ਰਾਜਵੀਰ ਸਿੰਘ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅਸੀਂ ਵਾਰ-ਵਾਰ ਇੱਕੋ ਹੀ ਜਿਹੜੀ ਕਿ ਗੱਲ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਹੋਰ ਗੱਲਾਂ ਕਰਨ ਨੂੰ ਮਨ ਨਹੀਂ ਕਰ ਰਿਹਾ। ਫਿਲਹਾਲ ਤੁਸੀਂ ਜੁੜੇ ਰਹਿਣਾ Mehar Television ਦੇ ਨਾਲ।